ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਸਾਰੇ ਹੀ YouTube channel ਤੇ ਜੋ ਦਰਸ਼ਕ ਹਨ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਮੈਂ ਹੁਣ ਤੁਹਾਨੂੰ ਲੋਹੜੀ ਦਾ ਇੱਕ ਪੰਜਾਬੀ ਲੋਕ ਗੀਤ ਹੋਰ ਸੁਣਾ ਰਹੀ ਹਾਂ। ਇਹ ਪੰਜਾਬੀ ਲੋਕ ਗੀਤ ਧੀਆਂ ਤੇ ਗਰੀਬ ਲੋਹੜੀ ਵਾਲੇ ਘਰੇ ਆਣ ਕੇ ਗਾਉਂਦੇ ਹਨ, ਕਿਉਂਕਿ ਇਹ ਤਿਉਹਾਰ ਹੀ ਇਸ ਤਰ੍ਹਾਂ ਦਾ ਹੈ ਕਿ ਇਹਦੇ ਲੋਹੜੀ ਦੇ ਤਿਉਹਾਰ 'ਤੇ ਜਾਂ ਤਾਂ ਧੀਆਂ ਲੋਹੜੀ ਮੰਗਣ ਆਉਂਦੀਆਂ ਨੇ ਤੇ ਜਾਂ ਫਿਰ ਜਿਹੜੇ ਗਰੀਬ ਹੁੰਦੇ ਨੇ, ਉਹ ਵੀ ਬਹੁਤ ਇਸੇ ਤਰ੍ਹਾਂ ਅਸੀਸਾਂ ਦਿੰਦੇ ਹਨ। ਇਹ ਵੀ ਇਸੇ ਤਰ੍ਹਾਂ ਦਾ ਇੱਕ ਪੰਜਾਬੀ ਲੋਕ ਗੀਤ ਹੈ ਤੇ ਇਹ ਅਸੀਸਾਂ ਦਿੰਦੇ ਹਨ ਘਰੇ ਆਣ ਕੇ। ਤੇ ਲੋਹੜੀ ਇੱਕ ਪਵਿੱਤਰ ਤਿਉਹਾਰ ਹੈ ਕਿ ਇਹ ਜਾਂ ਤਾਂ ਬੱਚਾ ਜੰਮਦਾ ਹੈ, ਪੁੱਤਰ ਜਦੋਂ ਜੰਮਦਾ ਹੈ ਤੇ ਲੋਹੜੀ ਵੰਡੀ ਜਾਂਦੀ ਸੀ ਭਲੇ ਜ਼ਮਾਨਿਆਂ ਵਿੱਚ, ਤੇ ਜਾਂ ਫਿਰ ਪੁੱਤਰ ਦਾ ਵਿਆਹ ਕਰਦੇ ਸੀ ਤੇ ਫਿਰ ਲੋਹੜੀ ਵੰਡੀ ਜਾਂਦੀ ਸੀ। ਅੱਜ ਕੱਲ੍ਹ ਤਾਂ ਧੀਆਂ ਵੀ ਪੁੱਤਾਂ ਦੇ ਬਰੋਬਰ ਕਰਕੇ, ਕਿਉਂਕਿ ਔਲਾਦ ਹੀ ਓਨੀ ਕੁ ਹੈ। ਜੇ ਕਿਸੇ ਦੇ ਧੀ ਹੋ ਜਾਂਦੀ ਹੈ, ਉਹ ਆਂਹਦੀ ਆ ਵੀ ਮੇਰਾ, ਉਹ ਕਹਿ ਦਿੰਦੇ ਮੇਰਾ ਧੀ ਵੀ ਜਿਹੜੀ ਪੁੱਤਾਂ ਵਰਗੀ ਹੈ। ਤੇ ਜੇ ਕਿਸੇ ਦੇ ਇੱਕ ਪੁੱਤ ਆ ਜਾਂਦਾ ਹੈ, ਉਹ ਧੀ ਨੂੰ ਬਾਅਦ ਵਿੱਚ ਆਉਣ ਨਹੀਂ ਦਿੰਦਾ। ਉਹਨਾਂ ਸਮਿਆਂ ਵਿੱਚ, ਪੁਰਾਣਿਆਂ ਵਿੱਚ ਧੀਆਂ ਪੁੱਤਰ ਬਹੁਤ, ਤਿੰਨ ਤਿੰਨ ਚਾਰ ਚਾਰ ਧੀਆਂ ਹੁੰਦੀਆਂ ਸੀ, ਇਸੇ ਤਰ੍ਹਾਂ ਹੀ ਚਾਰ ਚਾਰ ਪੰਜ ਪੰਜ ਪੁੱਤਰ ਹੁੰਦੇ ਸੀ, ਕਿਉਂਕਿ ਲੋਕ ਕਹਿੰਦੇ ਸੀ ਵੀ ਜਿਹੜੇ ਪੁੱਤਰ ਹੁੰਦੇ ਆ, ਇਹ ਪੁੱਤ ਹੋਵੇ ਨਵਾਬ, ਕੋਈ ਲਿਆਵੇ ਲੱਕੜੀਆਂ, ਕੋਈ ਲਿਆਵੇ ਸਾਗ। ਕਿਉਂਕਿ ਜਿਹੜੇ ਜਿੱਥੇ ਪੁੱਤਰ ਹੋਣਗੇ ਤੇ ਉਦੋਂ ਲੋਕਾਂ ਦੀ ਇਹ ਕਹਾਵਤ ਸੀ, ਜਾਂਦਾ ਰਿਜ਼ਕ ਬੰਦਿਆਂ ਮੋੜਿਆ। ਜੇ ਬੰਦੇ ਹੋਣਗੇ ਤੇ ਰਿਜ਼ਕ ਆਪੇ ਹੀ ਕਮਾ ਕੇ ਲੈ ਆਉਣਗੇ। ਹੁਣ ਉਹ ਸਮਾਂ ਨਹੀਂ ਰਹਿ ਗਿਆ। ਹੁਣ ਲੋਕ ਇਹ ਕਹਿ ਦਿੰਦੇ ਆ, ਇੱਕ ਇੱਕ ਪੁੱਤਰ ਹੋਵੇ ਤੇ ਉਹਦੀ ਮਸਾਂ ਹੀ ਪਰਵਰਿਸ਼ ਹੁੰਦੀ ਹੈ। ਪਰ ਉਦੋਂ ਦੇ ਸਮਿਆਂ 'ਚ ਵੇਖੋ, ਧੰਨ ਮਾਵਾਂ ਸਨ ਜਿਹੜੀਆਂ ਛੇ ਛੇ ਸੱਤ ਸੱਤ ਬੱਚੇ ਪਾਲਦੀਆਂ ਸਨ। ਹੁਣ ਤਾਂ ਇੱਕ ਵੀ ਬਹੁਤ ਔਖਾ ਹੈ ਤੇ ਤਾਂ ਹੀ ਪੁੱਤਰ ਤੇ ਧੀਆਂ ਬਰੋਬਰ ਹੋ ਗਏ ਹਨ। ਪਰ ਉਹਨਾਂ ਸਮਿਆਂ ਵਿੱਚ ਪੁੱਤਰ ਦੇ ਵਿਆਹ 'ਤੇ ਲੋਹੜੀ ਵੰਡੀ ਜਾਂਦੀ ਸੀ ਤੇ ਜੇ ਕੋਈ ਧੀ ਦੇ ਵਿਆਹ ਦੀ ਵੰਡਦਾ ਸੀ ਤੇ ਲੋਕੀ ਕਹਿੰਦੇ ਸੀ, ਧੀ ਬੇਗਾਨੇ ਘਰੇ ਤੋਰ ਕੇ ਹੁਣ ਇਹਨੂੰ ਚਾਅ ਚੜ੍ਹਿਆ ਵੀ ਮੈਂ ਧੀ ਤੋਰਤੀ, ਆਹ ਗੱਲ ਕਹਿ ਦਿੰਦੇ ਸੀ। ਤੇ ਧੀਆਂ ਉਦੋਂ ਲੋਹੜੀ ਮੰਗਣ ਆਉਂਦੀਆਂ ਸੀ। ਪਿੰਡ ਦੀਆਂ ਇਕੱਠੀਆਂ ਹੋ ਕੇ ਕੁੜੀਆਂ ਵਿਆਹੀਆਂ ਵੀ ਪੇਕਿਆਂ 'ਤੇ ਆ ਜਾਂਦੀਆਂ ਸੀ ਲੋਹੜੀ ਪਾ ਕੇ, ਤੇ ਧੀ ਨੂੰ ਘਰੇ ਲੈ ਆਉਂਦੇ ਸੀ ਉਹਨਾਂ ਸਮਿਆਂ ਵਿੱਚ ਪੁਰਾਣਿਆਂ ਦੇ। ਤੇ ਇਹ ਇੱਕ ਪੰਜਾਬੀ ਲੋਕ ਗੀਤ ਲੋਹੜੀ ਦਾ ਹੈ ਤੇ ਇਹ ਤੁਸੀਂ ਸੁਣੋ ਤੇ ਇਹਦਾ ਆਨੰਦ ਮਾਣੋ।
ਪਾ ਨੀ ਮਾਈ ਪਾ, ਕਾਲੇ ਕੁੱਤੇ ਨੂੰ ਵੀ ਪਾ, ਕਾਲਾ ਕੁੱਤਾ ਦੇ ਦਵਾਈ, ਤੇਰੀਆਂ ਜੀਵਣ ਮੱਝੀਂ ਗਾਈਂ, ਮੱਝੀਂ ਗਾਈਂ ਦਿੱਤਾ ਦੁੱਧ, ਤੇਰੇ ਜੀਵਣ ਪੰਜੇ ਪੁੱਤ, ਪੰਜਾਂ ਪੁੱਤਾਂ ਦੀ ਕਮਾਈ, ਸਾਨੂੰ ਸੇਰ ਸ਼ੱਕਰ ਪਾਈ। ਅਸਾਂ ਵੰਡ ਭੜੋਲੇ ਪਾਈ, ਥਾਲੀ ਫੁੱਲਿਆਂ ਦੀ ਲਿਆਈ, ਉੱਤੇ ਗੁੜ ਦੀ ਰੋੜੀ ਟਿਕਾਈ, 5 ਰੁਪਈਏ ਸਾਡੀ ਵਧਾਈ, ਸਾਨੂੰ ਪਾ ਨੀ ਘਰ ਦੀ ਮਾਈ। ਡੋਲੀ ਘਰ ਛਣਕਦੀ ਆਈ, ਸਾਨੂੰ ਪਾ ਲੋਹੜੀ, ਸਾਡੀ ਦੇ ਵਧਾਈ, ਸਾਨੂੰ ਪਾ ਲੋਹੜੀ, ਸਾਨੂੰ ਦੇ ਵਧਾਈ। ਲੋਹੜੀ ਮੋਤੀਆਂ ਭਰੀ ਆਈ, ਲੋਹੜੀ ਭਾਗਾਂ ਭਰੀ ਆਈ, ਸਾਨੂੰ ਦੇ ਨੀ ਘਰ ਦੀ ਮਾਈ, ਸਾਨੂੰ ਦੇ ਨੀ ਘਰ ਦੀ ਮਾਈ। ਧੀਆਂ ਧਿਆਣੀਆਂ ਰੌਣਕ ਲਾਈ, ਤੇਰੀ ਵਾਹਿਗੁਰੂ ਵੇਲ ਵਧਾਈ, ਸਾਨੂੰ ਪਾ ਲੋਹੜੀ ਨੀ ਤੇਰੀ ਜੀਵੇ ਜੋੜੀ, ਸਾਨੂੰ ਪਾ ਲੋਹੜੀ ਨੀ ਤੇਰੀ ਜੀਵੇ ਜੋੜੀ। ਲਓ ਜੀ, ਇਸੇ ਤਰ੍ਹਾਂ ਇਹ ਫਿਰ ਧੀਆਂ ਧਿਆਣੀਆਂ ਜਾਂ ਗਰੀਬ ਜਿਹੜਾ ਕੋਈ ਬੱਚੇ ਆਉਂਦੇ ਆ ਘਰ ਦੇ ਵਿੱਚ, ਉਹ ਫਿਰ ਲੋਹੜੀ ਮੰਗਦੇ ਆ। ਅਤੇ ਜਿਹੜੇ ਘਰੇ ਪੁੱਤਰ ਹੋਇਆ ਹੁੰਦਾ ਹੈ ਜਾਂ ਕਿਸੇ ਦੇ ਘਰੇ ਪੁੱਤਰ ਦਾ ਵਿਆਹ ਹੋਇਆ ਹੁੰਦਾ ਹੈ, ਫਿਰ ਉਹਨਾਂ ਦੇ ਘਰੇ ਜਾ ਕੇ ਉਹ ਲੋਹੜੀ ਮੰਗਦੀਆਂ ਹੈ। ਫਿਰ ਉਹ 5 ਰੁਪਈਏ, 2 ਰੁਪਈਏ ਉਹਨਾਂ ਸਮਿਆਂ ਵਿੱਚ ਹੁੰਦੇ ਸੀ ਅਤੇ ਉਹ ਫਿਰ ਓਨੇ ਹੀ ਮੰਗਦੀਆਂ ਸੀ। ਉਦੋਂ ਫੁੱਲਿਆਂ ਦਾ ਥਾਲ ਭਰ ਕੇ ਅਤੇ ਉੱਤੇ ਗੁੜ ਦੀ ਰੋੜੀ ਟਿਕਾ ਕੇ ਅਤੇ ਉਹ ਫਿਰ ਆਈਆਂ ਧੀਆਂ ਧਿਆਣੀਆਂ ਨੂੰ, ਘਰ ਆਈਆਂ ਨੂੰ ਵਧਾਈ ਦਿੰਦੀਆਂ ਸੀ। ਅਤੇ ਇਹ ਲੋਹੜੀ ਜਿਹੜੀ ਹੈ, ਇਹ ਭਾਗਾਂ ਭਰੀ ਹੁੰਦੀ ਹੈ ਅਤੇ ਉਹਨਾਂ ਦੇ ਧੰਨ ਭਾਗ ਹਨ ਜਿਨ੍ਹਾਂ ਦੇ ਘਰੇ ਪੁੱਤਰਾਂ ਦੀਆਂ ਲੋਹੜੀਆਂ, ਵਿਆਹਾਂ ਦੀਆਂ ਅਤੇ ਪੁੱਤਰਾਂ ਦੇ ਜੰਮਣ ਦੀ ਖੁਸ਼ੀਆਂ ਵਿੱਚ ਵੰਡੀਆਂ ਜਾਂਦੀਆਂ ਹਨ। ਅਤੇ ਹੁਣ ਧੀਆਂ ਦੀਆਂ ਵੀ ਲੋਹੜੀਆਂ ਬਰੋਬਰ ਹੀ ਵੰਡੀਆਂ ਜਾਂਦੀਆਂ ਹਨ, ਕਿਉਂਕਿ ਧੀਆਂ, ਇੱਕ ਇੱਕ ਧੀ ਹੈ, ਇੱਕ ਇੱਕ ਪੁੱਤਰ ਹੈ, ਉਹ ਬਰੋਬਰ ਹੀ ਪੁੱਤਾਂ ਦੇ ਹੈ। ਅਤੇ ਧੀਆਂ ਪੜ੍ਹੀਆਂ ਲਿਖੀਆਂ ਹਨ, ਪਰ ਉਹਨਾਂ ਸਮਿਆਂ ਵਿੱਚ ਧੀਆਂ ਦਾ ਸਤਿਕਾਰ ਬਹੁਤ ਸੀ। ਉਦੋਂ ਧੀਆਂ ਨੂੰ ਲੋਹੜੀ ਪਾ ਕੇ ਪੇਕੇ ਦੇ ਘਰੇ ਜਦੋਂ ਪੋਹ ਦਾ ਮਹੀਨਾ ਚੜ੍ਹਦਾ ਸੀ ਅਤੇ ਉਦੋਂ ਹੀ ਲੋਕ ਲੋਹੜੀ ਪਾਉਂਦੇ ਸੀ। ਕਈ ਤਾਂ ਇੱਕ ਮੁੱਠ ਲੱਡੂ ਬਣਦੇ ਹਨ, ਉਹ ਮਾਝੇ ਵਿੱਚ ਜ਼ਿਆਦਾ ਕਰਕੇ ਬਣਾਏ ਜਾਂਦੇ ਹਨ, ਉਹ ਪਾਉਂਦੇ ਸੀ। ਕਈ ਖੱਟੇ ਲੱਡੂ ਆਪਦੀ ਪਹੁੰਚ ਅਨੁਸਾਰ ਪਾ ਦਿੰਦੇ ਸੀ। ਕਈ ਆਪਦੀ ਪਹੁੰਚ ਅਨੁਸਾਰ ਫੁੱਲੇ, ਮੂੰਗਫਲੀ ਉਹਨਾਂ ਸਮਿਆਂ ਵਿੱਚ ਵੀ ਦਿੰਦੇ ਸੀ, ਨਾਲੇ ਧੀ ਦਾ ਸੂਟ ਦਿੰਦੇ ਸੀ।
ਧੀ ਦੀ ਸੱਸ ਦਾ ਸੂਟ ਵੀ ਹੁੰਦਾ ਸੀ। ਜਦੋਂ ਪਹਿਲੀ ਲੋਹੜੀ ਹੁੰਦੀ ਸੀ, ਉਹਨਾਂ ਦੇ ਸਾਰੇ ਪਰਿਵਾਰ ਦੇ ਕੱਪੜੇ ਬਣਾ ਕੇ ਲੈ ਕੇ ਜਾਂਦੇ ਸੀ ਵੀ ਸਾਡੀ ਧੀ ਦੀ ਲੋਹੜੀ ਹੈ ਅਤੇ ਅਸੀਂ ਲੈ ਕੇ ਘਰੇ ਆਉਣੀ ਹੈ ਧੀ। ਫਿਰ ਉੱਥੋਂ ਲੈ ਕੇ ਆਉਂਦੇ ਸੀ। ਫਿਰ ਲੋਹੜੀ ਵਾਲੇ ਦਿਨ ਧੀ ਇੱਥੇ ਹੀ ਪੇਕਿਆਂ ਦੇ ਰਹਿੰਦੀ ਸੀ। ਫਿਰ ਮਾਘ ਵਿੱਚ ਉਹਦੇ ਸਹੁਰੇ ਆਉਂਦੇ ਸੀ, ਉਹਦਾ ਪਤੀ ਆਉਂਦਾ ਸੀ, ਫਿਰ ਉਹਨੂੰ ਲੈ ਕੇ ਜਾਂਦਾ ਸੀ। ਜਿਵੇਂ ਸਾਉਣ ਦੇ ਵਿੱਚ ਧੀਆਂ ਨੂੰ ਭਾਦਰੋਂ ਵਿੱਚ ਤੋਰਿਆ ਜਾਂਦਾ ਹੈ, ਉਸੇ ਤਰ੍ਹਾਂ ਹੀ ਧੀਆਂ ਨੂੰ ਮਾਘ ਵਿੱਚ ਫਿਰ ਲੀੜਾ ਕੱਪੜਾ ਦੇ ਕੇ ਹੀ ਤੋਰਿਆ ਜਾਂਦਾ ਸੀ ਉਹਨਾਂ ਸਮਿਆਂ ਵਿੱਚ। ਅੱਜ ਕੱਲ੍ਹ ਦਾ ਤਾਂ ਜ਼ਮਾਨਾ ਮੈਂ ਨਹੀਂ ਜਾਣਦੀ ਵੀ ਉਹ ਕੀ ਕਰਦੇ ਹੋਣਗੇ, ਵੀ ਜ਼ਿਆਦਾ ਕਰਕੇ ਤਾਂ ਧੀਆਂ ਸਹੁਰਿਆਂ ਤੋਂ ਆਉਂਦੀਆਂ ਹੀ ਨਹੀਂ। ਅਤੇ ਉਦੋਂ ਦੇ ਜ਼ਮਾਨਿਆਂ 'ਚ ਧੀਆਂ ਇੱਕ ਮਹੀਨਾ ਜ਼ਰੂਰ ਰਹਿੰਦੀਆਂ ਸੀ। ਪੋਹ ਚੜ੍ਹਦਿਆਂ ਸਾਰ ਹੀ ਧੀਆਂ ਨੂੰ ਘਰੇ ਪੇਕੇ ਲੈ ਆਉਂਦੇ ਸੀ ਅਤੇ ਉਹ ਫਿਰ ਪਹਿਲਾਂ ਤਾਂ ਕੱਪੜਾ ਜੋ ਉਹਨਾਂ ਦੇ ਪਰਿਵਾਰ ਦਾ ਬਣਦਾ ਸਰਦਾ ਸੀ, ਦੇ ਕੇ ਆਉਂਦੇ ਸੀ। ਫਿਰ ਉਹ ਉਹਨੂੰ ਘਰੇ ਲਿਆ ਕੇ, ਫਿਰ ਮਾਘ ਚੜ੍ਹੇ ਜਦੋਂ ਤੋਰਦੇ ਸੀ ਧੀ ਨੂੰ, ਉਦੋਂ ਫਿਰ ਉਹਨੂੰ ਘਰੋਂ ਕੱਪੜਾ ਲੀੜਾ ਦੇ ਕੇ ਫਿਰ ਤੋਰਦੇ ਸੀ ਵੀ ਧੀ ਪੇਕਿਆਂ ਤੋਂ ਆਈ ਆ। ਅਤੇ ਇਹ ਬਹੁਤ ਚਾਅ ਹੁੰਦਾ ਸੀ ਸਾਨੂੰ ਵੀ ਅਸੀਂ ਲੋਹੜੀ ਆਈ, ਪੇਕਿਆਂ 'ਤੇ ਜਾਣਾ ਹੈ। ਅਤੇ ਵੀਰ ਵੀ ਫਿਰ ਵੀਰ ਲੈਣ ਆਉਂਦਾ ਸੀ ਅਤੇ ਭਾਜੀ ਦੇ ਕੇ। ਕਈਆਂ ਨੂੰ ਪਤਾਸੇ ਹੁੰਦੇ ਸੀ, ਵੱਡੇ ਪਤਾਸੇ ਹੁੰਦੇ, ਇੱਕ ਛੋਟੇ ਪਤਾਸੇ ਹੁੰਦੇ, ਇੱਕ ਵੱਡੇ ਪਤਾਸੇ ਹੁੰਦੇ ਸੀ। ਪਤਾਸਿਆਂ ਦੀ ਲੋਹੜੀ ਭੈਣ ਨੂੰ ਪਾ ਕੇ ਫਿਰ ਭਰਾ ਲੈ ਕੇ ਜਾਂਦਾ ਸੀ। ਅਤੇ ਇਹ ਇੱਕ ਖੁਸ਼ੀਆਂ ਭਰਿਆ ਤਿਉਹਾਰ ਹੈ। ਧੀਆਂ ਦਾ ਵੀ ਓਨਾ ਹੀ ਤਿਉਹਾਰ ਹੈ ਜਿੰਨਾ ਪੁੱਤਾਂ ਦਾ ਹੈ। ਅਤੇ ਜੇ ਮੇਰਾ ਇਹ ਪੰਜਾਬੀ ਲੋਕ ਗੀਤ ਤੁਹਾਨੂੰ ਚੰਗਾ ਲੱਗਾ, ਵੀਡੀਓ ਚੰਗੀ ਲੱਗੀ, ਤੇ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਨਾ। ਜੇ ਕੋਈ ਮੇਥੋਂ ਗਲਤ ਬੋਲਿਆ ਗਿਆ ਤੇ ਮੈਨੂੰ ਮਾਫ਼ ਕਰਨਾ, ਕਿਉਂਕਿ ਇਹ ਪਰਿਵਾਰਾਂ ਦੀਆਂ ਗੱਲਾਂ ਹੁੰਦੀਆਂ ਹਨ, ਇਹ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਹਨ। ਅੱਜ ਕੱਲ੍ਹ ਦਾ ਤਾਂ ਨਵਾਂ ਜ਼ਮਾਨਾ ਯੁੱਗ ਹੈ, ਪਰ ਅਸੀਂ ਤਾਂ ਉਸੇ ਯੁੱਗ ਵਿੱਚ ਅੱਜ ਵੀ ਖੜ੍ਹੇ ਹਾਂ ਜਿੱਥੇ ਜਿਹੜੇ ਯੁੱਗ ਵਿੱਚ ਜਨਮ ਲਿਆ ਹੈ। ਅਤੇ ਇਹ ਇੱਕ ਪੰਜਾਬੀ ਲੋਕ ਗੀਤ ਲੋਹੜੀ ਦਾ, ਅਤੇ ਕੱਲ੍ਹ ਨੂੰ ਫੇਰ ਆਪਾਂ ਵੇਖਦੇ ਹਾਂ ਹੋਰ ਪੰਜਾਬੀ ਲੋਕ ਗੀਤ। ਇਹ ਸਾਡੇ ਆਪ ਦੇ ਗਾਏ ਹੋਏ ਹਨ। ਅਤੇ ਮੈਨੂੰ ਦਿਓ ਆਗਿਆ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੇਰੀ ਵੀਡੀਓ ਵੇਖਣ 'ਤੇ।